ਲੁੱਕ ਵਾਈਜ਼ ਤਾਂ ਬਹੁਤ ਸੋਹਣਾ ਸਾਗ ਤੇਰਾ ਐਨ। ਸਾਗ ਵਿੱਚ ਮਲਾਈ ਪਾਈ ਥੋੜ੍ਹੀ ਜਿਹੀ, ਔਲੇ ਦਾ ਅਚਾਰ, ਮੱਕੀ ਦੀ ਰੋਟੀ ਤੇ ਨਾਲ ਮੂਲੀਆਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤਿਆਰੀ ਚੱਲ ਰਹੀ ਜੀ ਸਾਗ ਦੀ। ਸਾਗ ਦੀਆਂ ਗੰਦਲਾਂ, ਅੱਜ ਸਵੇਰੇ ਮੈਂ ਗੰਦਲ ਖਾਧੀ। ਕਿਆ ਕੁਛ ਪਾਇਆ ਜੀ ਇਹਦੇ ਵਿੱਚ ਫਿਰ ਅੱਜ?
ਪਾਲਕ, ਮੇਥੀ, ਮੇਥੇ।
ਹੈਂ, ਸਾਰੀਆਂ ਚੀਜ਼ਾਂ।
ਚੱਲ ਜੀ।
ਸਾਗ ਦੇ ਘੱਟੋ ਘੱਟ ਮੈਂ ਜ਼ਿਆਦਾ ਨਹੀਂ ਜ਼ਿਆਦਾ 10 ਕੁ ਵੀਡੀਓ ਪਾਤੀ ਹੋਣੀ ਨੈੱਟ ਪਰ ਵੀ ਕਿੱਦਾਂ ਬਣਾਈਦਾ ਸਾਗ। ਦੋ ਤਿੰਨ ਵੀਡੀਓ ਫਿਰ ਇਹਨਾਂ ਦਿਨਾਂ 'ਚ ਨਾ, ਜਦ ਆਹ ਦਿਨ ਹੁੰਦੇ ਆ, ਫਿਰ ਉੱਪਰ ਆਈਆਂ ਹੁੰਦੀਆਂ ਉਹਨਾਂ ਦੀ ਰੇਟਿੰਗ, ਲੋਕ ਕੱਢ ਕੱਢ ਕੇ ਦੇਖ ਰਹੇ ਆ।
ਸਰਦੀਆਂ 'ਚ।
ਹੈਂ?
ਸਰਦੀਆਂ 'ਚ ਸਾਗ।
ਹਾਂ, ਇਸ ਸਾਲ ਤੱਕ ਪਾਈ ਹੋ ਨਹੀਂ ਸਾਗ ਦੀ ਵੀਡੀਓ। ਤੁਸੀਂ ਚਾਹੁੰਦੇ ਕਿ ਪਾਈ ਜਾਵੇ ਵੀ ਖਾਣੇ ਦੀ ਸਾਗ ਪਰ ਆਵੇ, ਤਾਂ ਪਹਿਲੇ 10 ਪਾਈਆਂ ਹੋਈਆਂ।
ਪਾਈ ਜਾਣੇ ਮੱਕੀ ਦੀ ਰੋਟੀ ਸਾਗ।
ਮੱਕੀ ਦੀ ਰੋਟੀ ਸਾਗ। ਲੈ ਭਾਈ, ਮੈਂ ਆਪਣਾ ਕੰਮ ਨਿਬੇੜਿਆ ਫਿਰ। ਚੱਕ ਲਏ ਡਾਕੂਮੈਂਟ, ਪੇਪਰ, ਇਹ ਜਮ੍ਹਾਂ ਕਰਾਈਏ ਤੇ ਫਿਰ ਕੋਈ ਟੂਰ, ਹੁਣ ਤੁਹਾਨੂੰ ਇੱਕ ਵਧੀਆ ਟੂਰ ਦਿਖਾਵਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਇੱਕ ਇੰਡੀਆ ਦਾ ਟੂਰ ਵੀ ਕਰਨਾ ਤੇ ਉਹ ਵੀ ਕਰਾਂਗੇ। ਤੇ ਪਹਿਲਾਂ ਆਪਾਂ ਆਹ ਡਾਕੂਮੈਂਟ ਜਮ੍ਹਾਂ ਕਰਾ ਕੇ ਆਈਏ। ਗੱਡੀ ਦੀ ਚਾਬੀ ਹੈਗੀ, ਹੈਗੀ। ਜੇ ਤੁਸੀਂ ਨਾ ਮੇਰੀ ਕੱਲ੍ਹ ਵਾਲੀ ਵੀਡੀਓ ਦੇਖੀ, ਉਹਦੇ ਵਿੱਚ ਨਾ ਮੈਂ ਸਾਰੇ ਕੰਮ ਮੋਟਰਸਾਈਕਲ ਪਰ ਕਰੇ ਆ। ਅੱਜ ਫੇਰ ਮੈਂ ਮੋਟਰਸਾਈਕਲ ਚੱਕਣਾ, ਮੇਰੇ ਨਾ ਲੱਤ ਵਿੱਚ ਪੇਨ ਹੋਣ ਲੱਗ ਜਾਂਦੀ, ਜਿਹੜੀ ਸਾਇਟਿਕਾ ਦੀ ਪ੍ਰੋਬਲਮ ਨਹੀਂ ਕਿ ਜਿਹੜੀ ਨਬਜ਼ ਜਾਂਦੀ ਹੈ। ਮੈਂ ਸੋਚੀ ਜਾਂਦਾ ਵੀ ਮੈਂ ਕੱਲ੍ਹ ਤਾਂ ਕੋਈ ਐਡਾ ਤਕੜਾ ਜ਼ੋਰ ਵਾਲਾ ਕੰਮ ਕਰਿਆ ਹੀ ਨਹੀਂ ਹੈਗਾ, ਜ਼ਿਆਦਾ ਕੱਲ੍ਹ ਗੱਠੇ ਲਾਏ ਆ। ਫੇਰ ਮੇਰਾ ਦਿਮਾਗ 'ਚ ਖਿਆਲ ਆਇਆ ਵੀ ਕੱਲ੍ਹ ਮੈਂ ਮੋਟਰਸਾਈਕਲ ਪਰ ਘੁੰਮਦਾ ਰਿਹਾ। ਉਹ ਮੋਟਰਸਾਈਕਲ ਫਿਰ ਹਲੋਲਿਆਂ ਨਾਲ ਜਾਂ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਲੱਤ ਫੇਰ ਦੁਬਾਰਾ ਦਰਦ ਕਰਨ ਲੱਗ ਗਈ ਮੇਰੀ ਆ। ਹੁਣ ਥੋੜ੍ਹੀ ਰੈਸਟ ਕਰਾਂਗੇ। ਹੁਣ ਅੱਜ ਮੈਂ ਪਹਿਲਾਂ ਮੋਟਰਸਾਈਕਲ 'ਤੇ ਚੱਲਿਆ ਤਾਂ ਫਿਰ ਮੈਂ ਹੁਣ ਨਾ, ਮੋਟਰਸਾਈਕਲ ਨਹੀਂ, ਮੋਟਰਸਾਈਕਲ ਤੋਂ ਅੱਜ ਤੋਂ ਬਾਅਦ ਬੰਦ, ਮੋਟਰਸਾਈਕਲ ਦੀ ਝੂਟੀਆਂ ਮੂਟੀਆਂ ਬੰਦ ਬਿਲਕੁਲ, ਗੱਡੀ ਲੈ ਕੇ ਜਾਇਆ ਕਰਾਂਗੇ। ਉਹ ਕਿਉਂ? ਜੇ ਮਹਾਰਾਜ ਨੇ ਦਿੱਤੀਆਂ ਭਾਈ, ਘੁਮਾਓ ਫਿਰ, ਘਰਾਂ ਖੜਾਉਣ ਵਾਸਤੇ ਥੋੜ੍ਹੀ ਲੱਤੀਆਂ। ਪਰ ਜਿਹੜੇ ਕੱਲ੍ਹ ਕੰਮ ਹੋਣੇ ਤੇ ਉਹ ਮੋਟਰਸਾਈਕਲ ਪਰ ਹੋਣੇ ਤੇ ਜਿਹੜੇ ਬਾਜ਼ਾਰ ਵਾਲੇ ਵਿੱਚ ਛੋਟੇ ਛੋਟੇ ਕੰਮ ਹੋਣੇ ਤੇ ਆਹ ਤਾਂ ਹੁਣ ਬਾਹਰੇ ਬਾਹਰ ਹੈ ਤੇ ਬਾਹਰੇ ਬਾਹਰ ਆਪਾਂ ਨੇ ਜਾ ਕੇ ਆ ਜਾਣਾ। ਜਦੋਂ ਮੈਂ ਘਰ ਤੋਂ ਨਿਕਲਿਆ, ਇੱਕ ਮਾੜਾ ਸ਼ਗਨ ਜੇ ਕਹਿ ਦਿੰਦੇ ਆਪਾਂ, ਖਾਲੀ ਟੋਕਰਾ ਮਿਲ ਗਿਆ।
ਅੱਛਾ।
ਹੁਣ ਫਿਰ ਮੂੰਹ ਮਿੱਠਾ ਕਰਾ, ਕਹਿੰਦੇ ਹੁੰਦੇ, ਕਹਿੰਦੇ ਨਾ, ਹਾਂ, ਥੋੜ੍ਹਾ ਮੂੰਹ ਮਿੱਠਾ ਕਰਾ ਦੇ। ਵਹਿਮ ਜੀ ਹੋ ਜਾਂਦਾ, ਹੋਰ ਤਾਂ ਕੁਛ ਨਹੀਂ ਹੈ। ਜਿਹੜੇ ਕੰਮ ਨੂੰ ਚੱਲਿਆ ਕਿਤੇ ਫਿਰ, ਜੇ ਹੁਣ ਉਹ ਕੰਮ ਨਾ ਹੋਇਆ ਮੇਰਾ, ਫਿਰ ਵਹਿਮ ਪੱਕਾ, ਜਿਹਦਾ ਹੋ ਗਿਆ ਫਿਰ ਵਹਿਮ ਕੱਚਾ।
ਫਿਰ ਵਹਿਮ ਪੱਕਾ। ਕੱਚਾ।
ਹਾਂ।
ਨਹੀਂ, ਹੋ ਜਾਂਦਾ, ਹੁਣ ਕਿਹਨੂੰ ਰੋਕਦੀ ਆਪਾਂ ਘਰਾਂ ਤੋਂ ਨਿਕਲਣ ਲੱਗੇ ਪਿੰਡਾਂ 'ਚ।
ਚਲ, ਮਹਾਰਾਜ ਦਾ ਨਾਮ ਲੈ ਕੇ ਚੱਲਦੇ, ਦੇਖਦੇ ਆਂ।
ਨਾ, ਨਾ, ਕੋਈ ਨਹੀਂ।
ਕਦੇ ਕਦੇ ਇਦਾਂ ਵੀ ਹੋ ਜਾਂਦਾ, ਦੁਕਾਨ ਵਾਲੇ ਨੇ ਜਾਣਾ ਤਾਂ ਦੱਸ ਕੇ ਤਾਂ ਨਿਸ਼ਾਨੀ, ਕਹਿੰਦਾ ਤੇਰੇ ਡਾਕੂਮੈਂਟ ਉੱਥੇ ਪਏ ਪ੍ਰਿੰਟ ਕਰਾਏ ਹੋਏ। ਹੁਣ ਇੱਕ ਬੰਦੇ ਦੀ ਹੋਰ ਦੀ ਵੇਟ ਕਰ ਰਿਹਾ, ਆਇਆ ਨਹੀਂ ਹੈਗਾ ਉਹ। ਵੈਸੇ ਮੈਂ ਵਹਿਮ ਮੰਨਦਾ ਨਹੀਂ ਹੈਗਾ। ਤੇ ਦੇਖੋ, ਜਿੱਦਾਂ ਹੁਣ ਪਹਿਲਾਂ ਉਹਦੇ ਨਾਲ ਗੱਲਾਂ ਚੱਲਦੀਆਂ ਨੇ ਮੇਰੀਆਂ, ਜੇ ਤਾਂ ਕੰਮ ਹੋ ਗਿਆ ਫਿਰ ਤਾਂ ਕਿਤੇ ਨਹੀਂ ਹੈ ਵਹਿਮ, ਜੇ ਨਾ ਹੋਇਆ ਫਿਰ ਦਿਮਾਗ 'ਚ ਉਹੀ ਹੋਈ ਜਾਣਾ। ਡਾਕੂਮੈਂਟ ਤਾਂ ਹੁਣ ਇੱਕ ਬੰਦੇ ਦੀ ਵੇਟ ਕਰ ਰਿਹਾ ਅੰਦਰ, ਇੱਧਰ ਸਾਹਮਣੇ ਸਟੂਡੀਓ ਵਾਲੇ ਦੀ। ਫੋਟੋਆਂ ਲੈਣੀਆਂ ਤੇ ਫੋਟੋਆਂ ਰਹਿੰਦੀਆਂ ਬਸ।
ਇੱਕ ਥੋੜ੍ਹਾ ਹਿੰਟ ਦੇ ਦਾਂ, ਮੈਂ ਜਿੱਥੇ ਚੱਲਿਆ ਪੂਰੀ ਫੈਮਿਲੀ ਨਾਲ ਚੱਲੇ ਆ। ਇੱਕ ਬੰਦਾ ਹੋਰ ਚੱਲਿਆ, ਉਹ ਹੁਣ ਫਿਰ ਤੁਹਾਨੂੰ ਕਨਫਰਮ ਹੋ ਜਾਣਾ ਵੀ ਕਿੱਥੇ ਜਾਣਾ। ਦੱਸਾਂਗਾ, ਕੰਮ ਹੋ ਜਾਵੇ ਸਾਰਾ। ਉਮੀਦਾਂ ਬਹੁਤ ਆ, ਪੂਰੀ ਫੈਮਿਲੀ ਨਾਲ ਚੱਲੇ ਆ। ਹਾਂ ਹਾਂ, ਉਹ ਜਾ ਭਾਈ ਯਾਰ, ਪੂਰੇ ਘੰਟੇ ਬਾਅਦ ਮੈਂ ਘਰ ਤੋਂ ਫੋਨ ਕਰਤਾ ਸੀ ਉਹਨੂੰ ਮੈਂ, ਕਹਿੰਦਾ ਮੈਂ ਡਾਟਾ ਕਾਪੀ ਕਰਾ ਰਿਹਾ ਚਮਕੌਰ ਸਾਹਿਬ ਦੇ, ਹੁਣ ਚੱਲ ਪਿਆ। ਚਮਕੌਰ ਸਾਹਿਬ ਤੋਂ ਇੱਥੇ ਤੱਕ ਆਉਣ ਤੱਕ ਨੂੰ 15 ਕੁ ਮਿੰਟ ਲੱਗੇ ਜਾਣੇ ਆ। 15 ਕੁ ਮਿੰਟ ਲੱਗ ਜਾਂਦੇ ਆ, 10 ਕਿਲੋਮੀਟਰ ਹੈ। 1 ਮਿੰਟ 'ਚ ਬੰਦਾ 1 ਮਿੰਟ 'ਚ 1 ਕਿਲੋਮੀਟਰ ਤੈਅ ਕਰਦਾ, ਫਿਰ ਵੀ 5 ਮਿੰਟ ਉੱਪਰ, 20 ਮਿੰਟ ਮੰਨ ਕੇ ਚੱਲਦੇ ਹਾਂ ਆਪਾਂ ਵੀ 20 ਮਿੰਟ 'ਚ ਇੱਥੇ ਪਹੁੰਚ ਜਾਊਗਾ। ਅੱਜ ਕੋਰੀਅਰ ਕਰ ਦੇਣੇ, ਪਰ ਭੇਜ ਦੇਣੇ ਪੇਪਰ ਅੱਜ। ਵੀਡੀਓ ਬਣਾਈ ਮੈਂ, ਚਾਬੀ ਮੈਂ ਪਿੱਛੇ ਛੱਡ ਚੱਲਿਆ ਤਾਂ। ਬੰਦਾ ਖੜਾ, ਸੋਨੀ ਖੜਾ, ਇੱਧਰ ਬੀਜਾ ਖੜਾ। ਉਸਤਾਦ ਜੀ, ਕੱਢੀ ਨਹੀਂ?
ਪ੍ਰਿੰਟ ਹੀ ਕੱਢਣਾ ਹੁਣ ਰਹਿ ਕੇ।
ਯਾਰ, ਐ ਨਾ ਕਰ ਯਾਰ, ਤੈਨੂੰ ਕਿੱਦਣ ਦਾ ਕਹੇਗਾ, ਫੇਰ ਲੇਟ ਕਰਾਤਾ ਤੈਂ।
ਨਹੀਂ, ਲੇਟ ਮੈਂ ਨਹੀਂ ਕਰਾਇਆ ਵੀਰ ਜੀ, ਕੱਲ ਮੈਂ ਹਾਜ਼ਰ ਤਾਂ ਸੇਵਾ ਮਾ।
ਮੈਨੂੰ ਵੀ ਭਾਜੀ ਲੇਟ ਕਰਾਤਾ ਉਹਨਾਂ ਨੇ 1 ਘੰਟਾ।
ਹਾਂ।
ਇਹਨੇ ਤਾਂ ਫੋਨ ਕਰਤਾ ਤਾਂ ਜਾਣ ਤੋਂ ਪਹਿਲਾਂ।
ਅੱਛਾ।
ਮੈਂ ਕਿਹਾ ਵੀਰ ਜੀ ਆ ਗਿਆ ਬਸ।
ਦੇਖ ਲੈ ਕਿੰਨੀ ਪੁੱਛ ਹੋ ਗਈ ਇਹਦੀ, ਹੈ ਨਾ?
ਬਹੁਤ ਭਾਜੀ, ਬਹੁਤ।
ਹੁਣ ਫੋਟੋ ਲੈ ਕੇ ਉਹਦੀ ਪੁੱਛ ਘਟ ਜਾਣੀ ਬਸ। ਪੰਜ ਪੰਜ ਚਾਹੀਦੀਆਂ।
ਪੰਜ ਪੰਜ ਕਿੱਥੇ ਬਣਨੇ ਵੀਰ ਜੀ, ਅੱਠ ਅੱਠ ਹੀ ਬਣਨੇ।
ਅੱਠ ਬਣਾਊਂਗਾ ਤੂੰ?
ਅੱਠ ਹੀ ਬਣਾਉਣੇ।
ਉਹ ਇੰਨੀਆਂ ਨਹੀਂ ਖਾਧੀਆਂ ਜਾਣੀਆਂ ਹੈਗੀਆਂ। ਪੰਜ ਕੁ ਖਾ ਲੂੰਗਾ।
ਤਿੰਨ ਫ੍ਰੀ ਦੇਣੀਆਂ ਨਾਲ।
ਚਲ ਕੋਈ ਨਾ, ਕੋਈ ਨੀ। ਹੋਰ ਬਾਬਾ ਠੀਕ ਹੈ ਭਾਈ ਤੇਰਾ ਸਿਰਸੇ ਵਾਲਾ?
ਹਾਂਜੀ, ਹਾਂਜੀ, ਠੀਕ ਹੈ। ਚੜ੍ਹਦੀ ਕਲਾ।
ਕਿਆ ਕਹਿੰਦੇ ਹੁੰਦੇ ਆ ਬਾਬੇ ਤੋਂ, ਮੈਂ ਭੁੱਲ ਗਿਆ। ਧੰਨ ਧੰਨ ਸਤਿਗੁਰ ਤੇਰੇ ਹੀ ਆਸਰਾ।
ਤੇਰੇ ਹੀ ਆਸਰਾ। ਪਿਤਾ ਜੀ।
ਪਿਤਾ ਜੀ।
ਪਿਤਾ ਜੀ। ਜਗਤ ਪਿਤਾ ਜੀ। ਜਗਤ ਪਿਤਾ ਜੀ।
ਠੀਕ ਹੈ ਭਾਈ, ਤੁਹਾਡੇ ਬਾਬੇ ਭਾਈ, ਅਸੀਂ ਕਾਹਨੂੰ ਮਾੜਾ ਬੋਲਣਾ ਹੈ, ਅਸੀਂ ਹਰੇਕ ਦਾ ਸਤਿਕਾਰ ਕਰਦੇ ਹਾਂ ਜੀ। ਫੋਟੋਆਂ ਗਈਆਂ ਮਿਲ, ਪੂਰਾ 1 ਘੰਟਾ ਲਵਾ ਦਿੱਤਾ, ਘੰਟੇ ਬਾਅਦ ਆਇਆ ਇਹ ਪੂਰੇ। ਚਲੋ ਕੋਈ ਨਹੀਂ ਜੀ। ਬਲੂ ਡਾਟ ਵਾਲਿਆਂ ਦੇ ਕਰਾਤੇ ਜਮ੍ਹਾਂ ਪੇਪਰ, ਚੱਲੀਏ ਹੁਣ ਫਿਰ। ਤੇ ਗਰਾਊਂਡ 'ਚ ਆ ਗਏ, ਬੈਟਿੰਗ ਆ ਗਈ ਮੇਰੀ। ਤੇ ਇੱਧਰ ਮੁੰਡਾ ਬੋਲਿੰਗ ਕਰਾ ਰਿਹਾ। ਬੜੀ ਗੱਲ ਈ, ਮੈਂ ਤਾਂ ਜਾਵਾਂ। ਲਾਲਚ ਬੁਰੀ ਬਲਾ ਹੈ, ਲਾਲਚ ਕਭੀ ਨਾ ਕਰਨਾ। ਲਓ ਜੀ, ਵਧਾਈਆਂ ਹੋਣ। ਭੇਜ ਤੇ ਪੇਪਰ ਤੁਹਾਡੇ, ਚੱਕੋ। ਅੱਜ ਮੈਂ ਜਲਦੀ ਤਾਂ ਆ ਗਿਆ, ਸਾਗ ਬਣ ਰਿਹਾ। ਮੈਂ ਕਿਹਾ ਸਾਗ ਨਾਲ ਰੋਟੀ ਖਾਵਾਂਗੇ। ਲਿਆਓ ਵੀ ਸਾਗ ਫਿਰ, ਲਿਆਓ, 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 ਖਾਈਏ ਫਿਰ। ਕੜਛੀ ਲਿਬੜੀ ਪਈ ਆ ਆਹ। ਹੂੰ। ਅੱਛਾ, ਆਟਾ ਆਲਣ ਹੁਣ ਪਾਇਆ ਇਹਦੇ ਵਿੱਚ।
ਲੁੱਕ ਵਾਈਜ਼ ਤਾਂ ਬਹੁਤ ਸੋਹਣਾ ਸਾਗ ਤੇਰਾ ਐਨ। ਲਿਆ ਨਾ ਦੇਖੀਏ, ਰੋਟੀ ਲਿਆ ਫਿਰ ਦੇਖੀਏ। ਲਓ ਜੀ, ਆਪਣੀ ਤਿਆਰੀ ਹੋ ਗਈ। ਸਾਗ ਵਿੱਚ ਮਲਾਈ ਪਾਈ ਥੋੜ੍ਹੀ ਜਿਹੀ, ਔਲੇ ਦਾ ਅਚਾਰ, ਮੱਕੀ ਦੀ ਰੋਟੀ ਤੇ ਨਾਲ ਮੂਲੀਆਂ। ਆ ਜਾਓ ਭਾਈ, ਜਿਹਨੇ ਖਾਣਾ ਕਮੈਂਟ ਕਰ ਦਿਓ, ਜਿਹਨੇ ਜਿਹਨੇ ਖਾਣਾ ਤਾਂ ਆ ਜਾਓ ਸਾਡੇ ਘਰ ਨੂੰ। ਇਹ ਹੁਣ 2-3 ਦਿਨ ਰਹੂਗਾ ਸਾਡੇ ਕੋਲ। ਲਿਆ ਵੀ ਲਿਆ। ਸਭ ਚੀਜ਼ ਘੈਂਟ ਹੈ। ਇਹਦਾ ਚੱਸ ਹੁਣ ਮੈਨੂੰ ਹੀ ਆ ਰਿਹਾ। ਸਾਗ 'ਚ ਥੋੜ੍ਹਾ ਨਮਕ ਘੱਟ ਹੈ, ਪਰ ਉਹ ਕਮੀ ਇਹਨੇ ਅਚਾਰ ਨਿੰਬੂ ਵਾਲੇ ਨੇ ਪੂਰੀ ਕਰਤੀ। ਇਹਦਾ ਬੈਲੈਂਸ ਹੋ ਗਿਆ ਐਨ ਪੂਰਾ ਹੁਣ।
ਔਲੇ ਦਾ।
ਔਲੇ ਦੇ ਅਚਾਰ ਨਾਲ ਬੈਲੈਂਸ ਹੋ ਗਿਆ ਨਾ ਪੂਰਾ। ਪੂਰਾ ਚੱਸ, ਪੂਰਾ ਸਵਾਦ, ਇੱਕ ਨੰਬਰ। ਬਹੁਤ ਸਵਾਦ ਬਣਿਆ।
ਹਾਂਜੀ।
10/10 ਨੰਬਰ ਦਿੱਤੇ ਤੁਹਾਨੂੰ।
ਠੀਕ ਹੈ ਜੀ।
ਇੱਕ ਵੀ ਲੈਸ ਨਹੀਂ, 10/10 ਦਿੱਤੇ। ਬਹੁਤ ਜ਼ਿਆਦਾ ਸਵਾਦ ਤੇ ਮੈਨੂੰ ਪਤਾ ਸੀ ਵੀ ਜੇ ਜ਼ਿਆਦਾ ਖਾ ਲਵਾਂ, ਕਈ ਵਾਰ ਇੱਦਾਂ ਹੋ ਜਾਂਦਾ, ਖਾਣਾ ਮੈਂ ਦੋ ਰੋਟੀਆਂ ਹੋਰ ਖਾ ਜਾਣਾ, ਇੱਕੇ ਖਾਧੀ ਹੈ। ਹੁਣ ਪਲਟਾ ਹੀ ਖਾਊਂਗਾ, ਹੁਣ ਘੰਟਾ ਡੇਢ ਘੰਟਾ ਫਿਰ ਘੁੰਮ ਫਿਰ ਕੇ ਫਿਰ ਇੱਕ ਰੋਟੀ ਖਾਊਂਗਾ। ਦੋ ਵਾਰ ਚੱਸ ਲਾਂਗਾ, ਇੱਕ ਵਾਰ ਨਹੀਂ ਢਿੱਡ ਭਰ ਲੈਣਾ। ਉਹ ਜ਼ਿਆਦਾ ਖਾ ਕੇ ਨਾ ਫਿਰ ਬਾਅਦ 'ਚ ਜ਼ਿਆਦਾ ਹੋ ਜਾਂਦਾ ਕੰਮ। ਤੇ ਇੱਕ ਨਾ ਹੁਣੀ ਹੁਣੀ ਕਮੈਂਟ ਆਇਆ ਤਾ ਵੀਰ ਦਾ ਕਿਸੇ ਦਾ, ਵੀਰ ਦਾ ਜਾਂ ਭੈਣ ਦਾ ਕਿਸੇ ਦਾ ਵੀ ਹੋ ਸਕਦਾ, ਕਿਹੜਾ ਪਤਾ ਲੱਗਦਾ। ਤੇ ਮੈਂ ਕੱਲ੍ਹ ਵੀਡੀਓ ਬਣਾ ਕੇ ਪਾਈ ਤੀ ਮੂਲੀ ਵਾਲੇ ਪਰੌਂਠੇ ਪਰ, ਉਹਨਾਂ ਦਾ ਆਇਆ ਉਹਦਾ ਕਹਿੰਦਾ ਐਵੇਂ ਮੂਲੀ ਵਾਲੇ ਪਰੌਂਠੇ ਬਦਨਾਮ ਕਰੇ ਹੋਏ ਆ, ਵੀ ਸਾਨੂੰ ਤਾਂ ਕਹਿੰਦਾ ਕੁਝ ਨਹੀਂ ਹੁੰਦਾ, ਅਸੀਂ ਤਾਂ ਇੰਨੇ ਟਾਈਮ ਦੇ ਖਾਂਦੇ ਆ। ਉਹ ਕਹਿੰਦੇ ਨੇ ਵੀ ਗੈਸ ਬਣਦੀ ਪਈ ਆ ਮੂਲੀ ਵਾਲੇ ਪਰੌਂਠੇ ਖਾ ਕੇ। ਉਹ ਕਹਿੰਦਾ ਅਸੀਂ ਤਾਂ ਇੰਨੇ ਟਾਈਮ ਦੇ ਖਾਂਦੇ, ਸਾਨੂੰ ਤਾਂ ਕੁਝ ਨਹੀਂ ਹੁੰਦਾ ਹੈਗਾ। ਲੈ ਵੀ ਟਿੱਕੀ ਦੋ ਨਾਲ ਫਿਰ ਥੋੜ੍ਹੀ ਜਿਹੀ ਗੁੜ ਵਾਲੀ। ਥੋੜ੍ਹਾ ਵੱਡਾ ਪੀਸ ਆ।
ਛੋਟਾ ਕਰਕੇ ਦੇ ਦਿੰਦੀ।
ਬਸ ਠੀਕ, ਰਹਿਣ ਦੇ, ਖਾ ਲੈਣਾ, ਕੋਈ ਗੱਲ ਨਹੀਂ, ਖਾ ਲੈਣਾ। ਟਿੱਕੀ ਲੈਣੀ, ਪਰ ਟਿੱਕੀ ਗੱਲਬਾਤ ਹੈ ਨਹੀਂ ਜਿਹਦੇ ਵਿੱਚ। ਘਰਾਂ ਆਪੇ ਟਿੱਕੀ ਬਣਾਉਂਦੇ ਕਿਸੇ ਦਿਨ, ਥੋੜ੍ਹਾ ਜਿਹਾ ਗੁੜ ਕਰਕੇ ਨਾ, ਉਹ ਸਮਾਨ ਸੌਦਾ ਪੱਤਾ ਪਾਉਂਦੇ ਉਹਦੇ ਵਿੱਚ, ਜਵੈਣ ਜੂਣ। ਹਨੇਰਾ ਜਿਹਾ ਹੋ ਗਿਆ ਤੇ ਸੈਰ ਕਰਿਆ, ਲੱਤ ਦਰਦ ਕਰ ਰਹੀ ਮੇਰੀ, ਮੂਵ ਜੀ ਲੱਗਦਾ ਹੁਣ ਤੇ ਹੁਣ ਕਰਦਾ ਰੈਸਟ। ਮੇਰਾ ਮੰਜਾ ਲਾ ਲਓ।
ਹਾਂਜੀ, ਬਿਸਤਰਾ।
ਮੇਰੀ ਲੱਤ ਦਰਦ ਕਰ ਰਹੀ ਆ। ਦੁਬਾਰਾ ਫਿਰ ਉਹੀ ਪ੍ਰੋਬਲਮ ਆ ਰਹੀ ਸੈਟਿੰਗ ਵਾਲੀ ਉਹ।
ਤੇਲ, ਤੇਲ।
ਤੇਲ ਵੀ ਲਾ ਲੈਂਦੇ, ਉਹੀ ਉਹ ਲਾ, ਡਾਕਟਰ ਆਰਥੋ ਤੇਲ ਲਾਓ।
ਹਾਂਜੀ।
ਤੇ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਹੁਣ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ।